Waheguru ji ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਰਾਗ ਨਟ ਨਾਰਾਇਨ ਮਹੱਲਾ ਚੌਥਾ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਸੋ ਸਾਧ ਸੰਗਤ ਜੀ, ਚੱਲ ਰਹੀ ਸਰਲ ਕਥਾ ਵਿਚਾਰ ਸਤਿਗੁਰੂ ਕਿਰਪਾ ਕਰ ਰਹੇ ਹਨ। ਰਾਗ ਨਟ ਨਾਰਾਇਣ ਪ੍ਰਾਰੰਭ ਹੋਇਆ ਹੈ। ਸਤਿਗੁਰੂ ਕਿਰਪਾ ਕਰ ਰਹੇ ਹਨ। ਧੰਨ ਗੁਰੂ ਰਾਮਦਾਸ ਮਹਾਰਾਜ ਜੀ, ਇੱਕ ਅਦੁੱਤੀ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ, ਜੋ ਸਤ ਤ੍ਰੈ ਕਾਲ ਅਬਾਧ ਸਰੂਪ ਨਾਮ ਕਹੀਏ ਸਾਰੇ ਸੰਸਾਰ ਵਿੱਚ ਪ੍ਰਸਿੱਧ ਹੈ। ਕਰਤਾ ਭਾਵ ਸਾਰੀ ਸ੍ਰਿਸ਼ਟੀ ਨੂੰ ਰਚਣ ਵਾਲਾ ਹੈ। ਪੁਰਖ ਸਾਰਿਆਂ ਵਿੱਚ ਪਰਿਪੂਰਨ ਹੈ। ਪੁਰਖ ਪਾਪੂ ਨਾਮੇ ਨਰਕ ਵੀ ਹੈ। ਅਠਾਰਾਂ ਪ੍ਰਕਾਰ ਦੇ ਨਰਕ ਹਨ, ਜਿਨ੍ਹਾਂ ਚੋਂ ਪੂ ਨਾਮੇ ਨਰਕ ਤੋਂ ਬਚਾਉਣ ਵਾਲਾ, ਰੱਖਣ ਵਾਲਾ ਹੈ। ਨਿਰਭਉ ਭੈ ਤੋਂ ਰਹਿਤ ਵਾ ਕਲਿਆਣ ਸਰੂਪ, ਨਿਰਵੈਰ ਵੈਰ ਤੋਂ ਰਹਿਤ ਹੈ। ਅਕਾਲ ਕਹੀਏ ਕਾਲ ਤੋਂ ਰਹਿਤ, ਮੂਰਤ ਹਸਤੀ ਵਾਲਾ, ਅਜੂਨੀ ਅਜਨਮਾ ਸਰੂਪ, ਸੈਭੰ ਸੁਤੇ ਪ੍ਰਕਾਸ਼ ਸਰੂਪ ਹੈ। ਗੁਰ ਚੇਤਨ ਅਤੇ ਸਭ ਉੱਤੇ ਪ੍ਰਸਾਦ ਕਿਰਪਾ ਕਰਨ ਵਾਲਾ ਹੈ। ਵਾ ਐਸੇ ਵਿਸ਼ੇਸ਼ਣਾਂ ਵਾਲਾ ਪਰਮੇਸ਼ਰ ਗੁਰਾਂ ਦੀ ਕਿਰਪਾ ਪ੍ਰਸਾਦ ਦੁਆਰਾ ਹੀ ਪ੍ਰਾਪਤ ਹੁੰਦਾ ਹੈ। ਸਤਿਗੁਰੂ ਜੀ ਆਪਣੇ ਮਨ ਨੂੰ ਸੰਬੋਧਨ ਕਰਦਿਆਂ ਸਰਬ ਸਾਂਝਾ ਉਪਦੇਸ਼ ਬਖਸ਼ਦੇ ਹਨ। ਮੇਰੇ ਮਨ ਜਪ ਅਹਨਿਸ ਨਾਮ ਹਰੇ। ਹੇ ਮੇਰੇ ਪਿਆਰੇ ਮਨਾ, ਸਭ ਨੂੰ ਹਰੇ ਭਰੇ ਕਰਨ ਵਾਲੇ ਪਰਮੇਸ਼ਰ ਦਾ ਨਾਮ ਇਹ ਹੁੰਦਾ ਦਿਨ ਤੇ ਨਿਸ ਹੁੰਦਾ ਰਾਤ, ਰਾਤ ਦਿਨੇ ਜਪਿਆ ਕਰ। ਵਾਹੇ ਮਨਾ, ਜਿਨ੍ਹਾਂ ਨੇ ਰਾਤ ਦਿਨੇ ਪਰਮੇਸ਼ਰ ਦਾ ਨਾਮ ਜਪਣਾ ਕੀਤਾ ਹੈ। ਕੋਟ ਕੋਟ ਦੋਖ ਬਹੁ ਕੀਨੇ, ਸਭ ਪਰ ਹਰ ਪਾਸ ਧਰੇ ਰਹਾਉ। ਉਹਨਾਂ ਦੇ ਜੋ ਕਰੋੜਾਂ ਜਨਮਾਂ ਵਿੱਚ ਕਰੋੜਾਂ ਦੋਸ਼ ਬਹੁਤ ਸਾਰੇ ਕੀਤੇ ਹੋਏ ਸਨ, ਬਹੁਤੇ ਜਨਮਾਂ ਵਿੱਚ ਕੋਟਾਨ ਕੋਟ ਵਾਰ ਸ਼ਬਦ ਸਪਰਸ਼ ਰੂਪ ਰਸ ਗੰਧ ਆਦਿ ਕਾਰਨਾਂ ਕਰਕੇ ਜਿਹੜੇ ਦੋਖ ਕੀਤੇ ਹੋਏ ਸਨ, ਉਹਨਾਂ ਨੇ ਉਹ ਸਾਰੇ ਹਰੀ ਨਾਮ ਦੇ ਪਰ ਹਰ ਕਹੀਏ ਪਰਹਾਰ ਕਰਕੇ ਪਾਸੇ ਲਾਂਭੇ ਧਰ ਦਿੱਤੇ ਹਨ। ਉਹ ਉਹਨਾਂ ਨੇ ਪਰ ਹਰਨ ਕਰਨ ਵਾਲੇ ਭਾਵ ਪਰਮੇਸ਼ਰ ਤੋਂ ਦੂਰ ਕਰਨ ਵਾਲੇ ਸਮਝ ਕੇ ਪਾਸੇ ਧਰ ਰੱਖ ਦਿੱਤੇ ਆ।
ਹਰ ਹਰ ਨਾਮ ਜਪਹਿ ਆਰਾਧਹਿ ਸੇਵਕ ਪਾਏ ਖਰੇ। ਹੇ ਮੇਰੇ ਪਿਆਰੇ ਮਨਾ, ਜਿਹੜੇ ਖਰੇ ਚੰਗੇ ਸੇਵਕ ਦਾਸਾ ਭਾਵ ਧਾਰ ਕੇ ਪਰਮੇਸ਼ਰ ਦੇ ਨਾਮ ਨੂੰ ਦਿਲ ਦੀ ਭਾਵਨਾ ਨਾਲ ਅਰਾਧਦੇ ਹਨ ਤੇ ਪਰਮੇਸ਼ਰ ਦੇ ਨਾਮ ਨੂੰ ਬਾਣੀ ਦੁਆਰਾ ਜਪਦੇ ਹਨ, ਵਾ ਸੇਵਕ ਭਾਵਨਾ ਦੁਆਰਾ ਪਰਮੇਸ਼ਰ ਦੇ ਨਾਮ ਨੂੰ ਮਨ ਕਰਕੇ ਅਰਾਧਦੇ ਤੇ ਬਾਣੀ ਨਾਲ ਜਪਦੇ, ਉਹ ਖਰੇ ਚੰਗੇ ਸ੍ਰੇਸ਼ਟ ਜੀਵਨ ਵਾਲੇ ਹੋ ਜਾਂਦੇ ਆ। ਕਿਲ ਬਿਖ ਦੋਖ ਗਏ ਸਭ ਨੀਕਰ, ਜਿਉ ਪਾਣੀ ਮੈਲ ਹਰੇ। ਉਹਨਾਂ ਦੇ ਚਾਰ ਪ੍ਰਕਾਰ ਦੇ ਕਿਲਵਿਖ, ਪਾਪ ਤੇ ਦੋਸ਼ ਆਦਿ ਇਉਂ ਸਾਰੇ ਹਿਰਦੇ ਵਿੱਚੋਂ ਨੀਕਰ ਨਿਕਲ ਗਏ, ਜਿਵੇਂ ਪਾਣੀ ਮੈਲ ਨੂੰ ਹਰੇ ਨਾਸ਼ ਦੂਰ ਕਰ ਦਿੰਦਾ ਹੈ, ਜਿਵੇਂ ਪਾਣੀ ਸਰੀਰ ਜਾਂ ਬਸਤਰ ਦੀ ਮੈਲ ਦੂਰ ਕਰ ਦਿੰਦਾ ਹੈ। ਇਸੇ ਪ੍ਰਕਾਰ ਪਰਮੇਸ਼ਰ ਦੇ ਨਾਮ ਰੂਪੀ ਜਲ ਨੇ ਪਾਪਾਂ ਰੂਪ ਮੈਲ ਹਰ ਦਿੱਤੀ ਹੈ। ਪ੍ਰੇਮ ਰੂਪੀ ਪਾਣੀ ਨਾਲ ਨਾਮ ਰੂਪੀ ਸਾਬਣ ਲਾ ਕੇ ਸਾਰੀ ਮੈਲ ਨਾਸ਼ ਦੂਰ ਕਰ ਦਿੱਤੀ ਹੈ। ਖਿਨ ਖਿਨ ਨਰ ਨਾਰਾਇਣ ਗਾਵਹਿ, ਮੁਖ ਬੋਲਹਿ ਨਰ ਨਰ ਹਰੇ। ਖਿਨ ਖਿਨ ਤੋਂ ਭਾਵ ਛਿਨ ਛਿਨ ਕਾਲ ਵਿੱਚ ਜੋ ਨਰ ਪੁਰਖ ਨਾਰਾਇਣ ਪਰਮੇਸ਼ਰ ਦੇ ਜਸ ਨੂੰ ਕੀਰਤਨ ਰੂਪ ਵਿੱਚ ਗਾਉਂਦੇ ਆ, ਜੋ ਨਰ ਪੁਰਖ ਨਰ ਹਰੇ ਪਰਮੇਸ਼ਰ ਦੇ ਨਾਮ ਨੂੰ ਮੂੰਹ ਨਾਲ ਬੋਲਦੇ ਜਪਦੇ ਆ, ਜੋ ਖਿਨ ਖਿਨ ਕਾਲ ਵਿੱਚ ਨਰ ਨਿਯੰਤਾ ਨਾਰਾਇਣ ਪਰਮੇਸ਼ਰ ਹੈ, ਜਿਸ ਪਰਮੇਸ਼ਰ ਦਾ ਨਰ ਨਰਾਂ ਨਰਾਂ ਵਿੱਚ ਆਇਨ ਘਰ ਹੈ, ਉਸ ਦੇ ਜਸ ਨੂੰ ਜੋ ਪੁਰਖ ਰਾਗ ਵਿੱਚ ਪਾ ਕੇ ਗਾਉਂਦੇ ਆ, ਮੁਖ ਬੋਲੇ ਹੈ ਨਰ ਨਰ ਹਰੇ। ਪਾਤਸ਼ਾਹ ਕਹਿੰਦੇ, ਹੇ ਨਰ ਹਰੇ, ਤੂੰ ਸਭ ਨਰ ਨਾਰੀਆਂ ਨੂੰ ਹਰੇ ਭਰੇ ਕਰਨ ਵਾਲਾ ਹੈ। ਪੰਚ ਦੋਖ ਅਸਾਧ ਨਗਰ ਮਹਿ, ਇੱਕ ਖਿਨ ਪਲ ਦੂਰ ਕਰੇ। ਉਹਨਾਂ ਦੇ ਸਰੀਰ ਰੂਪੀ ਨਗਰ ਵਿੱਚ ਜੋ ਪੰਜ ਦੋਖ ਸਪਰਸ਼ ਸ਼ਬਦ ਸਪਰਸ਼ ਰੂਪ ਰਸ ਗੰਧ ਅਸਾਧ ਹੁੰਦਾ ਨਾ ਸਾਧੇ ਜਾਣ ਵਾਲੇ ਸਨ, ਉਹ ਪਰਮੇਸ਼ਰ ਦੇ ਨਾਮ ਨੇ ਇੱਕ ਖਿਨ ਛਿਨ ਪਲ ਵਿੱਚ ਹੀ ਨਿਵਰਤ ਕਰ ਦਿੱਤੇ ਹਨ। ਵਡ ਭਾਗੀ ਹਰ ਨਾਮ ਧਿਆਵਹਿ, ਹਰ ਕੇ ਭਗਤ ਹਰੇ। ਜਿਹੜੇ ਵੱਡਿਆਂ ਭਾਗਾਂ ਵਾਲੇ ਹਨ, ਪਰਮੇਸ਼ਰ ਦੇ ਨਾਮ ਨੂੰ ਅਰਾਧਦੇ ਹਨ, ਉਹਨਾਂ ਪਰਮੇਸ਼ਰ ਦੇ ਭਗਤਾਂ ਦੇ ਆਪਣੇ ਚਿੱਤ ਹਰ ਵਕਤ ਪ੍ਰੇਮ ਕਰਕੇ ਹਰੇ ਭਰੇ ਹਨ ਅਤੇ ਉਹ ਹੋਰਨਾਂ ਦੇ ਤਾਈਂ ਵੀ ਪ੍ਰੇਮ ਦੀ ਲਾਗ ਲਾ ਕੇ ਹਰੇ ਭਰੇ ਕਰਦੇ। ਤਿਨ ਕੀ ਸੰਗਤ ਦੇਹ ਪ੍ਰਭ ਜਾਚੋ, ਮੈਂ ਮੂੜ ਮੁਗਧ ਨਿਸਤਰੇ। ਹੇ ਪਰਮੇਸ਼ਰ, ਮੈਂ ਆਪ ਜੀ ਦੇ ਪਾਸੋਂ ਇਹੋ ਹੀ ਜਾਚੋ ਮੰਗਦਾ, ਮੈਨੂੰ ਵੀ ਉਹਨਾਂ ਦੀ ਸਰੀਰ ਕਰਕੇ ਸੰਗਤ ਬਖਸ਼ ਦੇਣਾ ਕਰ, ਜਿਸ ਕਰਕੇ ਮੈਂ ਵੀ ਸ਼ਾਸਤਰ ਗਿਆਤ ਵੱਲੋਂ ਮੂਰਖ ਤੇ ਵਿਵਹਾਰਾਂ ਵੱਲੋਂ ਮੁਗਧ ਬੇਸਮਝ ਇਸ ਨਿਸਤਰੇ ਪ੍ਰਪੰਚ ਤੋਂ ਤਰ ਜਾਵਾਂ।
ਕਿਰਪਾ ਕਿਰਪਾ ਧਾਰ ਜਗ ਜੀਵਨ ਰਖ ਲੇਵੋ ਸਰਨ ਪਰੇ। ਹੇ ਸਾਰੇ ਜਗਤ ਦੇ ਜੀਵਨ ਰੂਪ ਚੇਤਨ ਸਰੂਪ ਪਰਮੇਸ਼ਰ, ਜਿਵੇਂ ਪਿਛਲੇ ਸਤਯੁਗ ਤ੍ਰੇਤੇ ਦੁਆਪਰ ਵਿੱਚ ਕਿਰਪਾ ਧਾਰਦਾ ਆਇਆ, ਉਸੇ ਤਰ੍ਹਾਂ ਮੇਰੇ ਤੇ ਵੀ ਹੁਣ ਕਿਰਪਾ ਮਿਹਰ ਦੀ ਦ੍ਰਿਸ਼ਟੀ ਧਾਰਨਾ ਕਰ। ਵਾਹੇ ਜਗਤ ਦੇ ਜੀਵਨ ਰੂਪ ਤੇ ਕਿਰਪਾ ਕਿਰਪਾਲੂ ਸੁਭਾਅ ਵਾਲੇ ਪਰਮੇਸ਼ਰ ਵਾਹਿਗੁਰੂ ਜੀ, ਮੇਰੇ ਉੱਤੇ ਕਿਰਪਾ ਮਿਹਰ ਦੀ ਦ੍ਰਿਸ਼ਟੀ ਧਾਰਨਾ ਕਰ ਅਤੇ ਮੈਨੂੰ ਆਪਣੀ ਸਰਨ ਓਟ ਵਿੱਚ ਪਿਆ ਜਾਣ ਕੇ ਰੱਖ ਲੈਣਾ ਕਰ। ਨਾਨਕ ਜਨ ਤੁਮਰੀ ਸਰਨਾਈ ਹਰ ਰਾਖੋ ਲਾਜ ਹਰੇ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਹੇ ਹਰੀ, ਮੈਂ ਜਨ ਦਾਸ ਤੁਮਰੀ ਤੇਰੀ ਸਰਨਾਈ ਸ਼ਰਨ ਵਿੱਚ ਆਇਆ, ਇਸ ਲਈ ਹੇ ਹਰੇ ਭਰੇ ਕਰਨ ਵਾਲੇ ਪਰਮੇਸ਼ਰ, ਮੇਰੀ ਲਾਜ ਲੱਜਿਆ ਰੱਖ ਲੈਣਾ ਕਰੋ। ਨਟ ਮਹੱਲਾ ਚੌਥਾ। ਰਾਮ ਜਪ ਜਨ ਰਾਮੈ ਨਾਮ ਰਲੇ। ਹੇ ਭਾਈ, ਜਿਹੜੇ ਜਨ ਪੁਰਖ ਪਰਮੇਸ਼ਰ ਦਾ ਮਨ ਬਾਣੀ ਸਰੀਰ ਕਰਕੇ ਨਾਮ ਜਪਦੇ, ਉਹ ਨਾਮੀ ਰਾਮੈ ਪਰਮੇਸ਼ਰ ਦੇ ਵਿੱਚ ਹੀ ਰਲੇ ਮਿਲੇ ਅਭੇਦ ਹੋ ਜਾਂਦੇ। ਰਾਮ ਨਾਮ ਜਪਿਓ ਗੁਰ ਬਚਨੀ ਹਰ ਧਾਰੀ ਹਰ ਕਿਰਪਲੇ ਰਹਾਉ। ਪਰ ਉਹਨਾਂ ਨੇ ਗੁਰਬਚਨੀ ਉਪਦੇਸ਼ ਦੁਆਰਾ, ਗੁਰੂ ਦੇ ਬਚਨਾਂ ਦੁਆਰਾ ਪਰਮੇਸ਼ਰ ਦੇ ਨਾਮ ਨੂੰ ਜਪਿਆ ਹੈ, ਜਿਨ੍ਹਾਂ ਉੱਤੇ ਹਰ ਸਭ ਨੂੰ ਹਰੇ ਭਰੇ ਕਰਨ ਵਾਲੇ ਪਰਮੇਸ਼ਰ ਨੇ ਆਪ ਕਿਰਪਲੇ ਕਹੀਏ ਕਿਰਪਾ ਦ੍ਰਿਸ਼ਟੀ ਕੀਤੀ ਹੈ। ਅਥਵਾ ਜੋ ਪਰਮੇਸ਼ਰ ਸਭ ਤੇ ਕਿਰਪਲੇ ਕਿਰਪਾਲਤਾ ਕਰਨ ਵਾਲਾ ਹੈ, ਜਦ ਉਸਨੇ ਕਿਰਪਾ ਦ੍ਰਿਸ਼ਟੀ ਧਾਰੀ ਤਦ ਹੀ ਗੁਰਮੁਖ ਜਨਾਂ ਨੇ ਗੁਰ ਉਪਦੇਸ਼ ਦੁਆਰਾ ਪਰਮੇਸ਼ਰ ਦੇ ਨਾਮ ਨੂੰ ਜਪਣਾ ਕੀਤਾ ਹੈ। ਰਹਾਉ। ਹਰ ਅਗ ਹਰ ਹਰ ਅਗਮ ਅਗੋਚਰ ਸੁਆਮੀ ਜਨ ਜਪ ਮਿਲ ਸਲਲ ਸਲਲੇ। ਜੋ ਸਾਰਿਆਂ ਨੂੰ ਹਰੇ ਭਰੇ ਕਰਨ ਵਾਲਾ, ਪਾਪਾਂ ਦਾ ਹਾਰਕ, ਸ਼ਾਸਤਰਾਂ ਕਰਕੇ ਅਗੰਮ ਅਗੋਚਰ, ਇੰਦਰੀਆਂ ਦੇ ਅਵਿਸ਼ੇ ਤੇ ਸਰਬ ਦਾ ਸੁਆਮੀ ਮਾਲਕ ਪਰਮੇਸ਼ਰ ਹੈ, ਉਸ ਦੇ ਨਾਮ ਨੂੰ ਜਪ ਕੇ ਗੁਰਮੁਖ ਜਨ ਇਉਂ ਉਸ ਨਾਲ ਮਿਲ ਜਾਂਦੇ ਜਿਸ ਤਰ੍ਹਾਂ ਸਲਲ ਹੁੰਦਾ ਪਾਣੀ ਨਾਲ ਸਲਲੇ ਪਾਣੀ ਮਿਲ ਜਾਂਦਾ। ਉਹ ਗੁਰਮੁਖ ਜਨ ਨਾਮ ਰੂਪੀ ਸਲਲ ਪਾਣੀ ਨੂੰ ਪੀ ਭਾਵ ਨਾਮ ਜਪ ਕੇ ਸਲਲੇ ਜਲ ਰੂਪ ਬ੍ਰਹਮ ਵਿੱਚ ਮਿਲ ਗਏ ਹਨ। ਹਰ ਕੇ ਸੰਤ ਮਿਲ ਰਾਮ ਰਸ ਪਾਇਆ, ਹਮ ਜਨ ਕੈ ਬਲ ਬਲਲੇ। ਹਾਂ, ਜਿਨ੍ਹਾਂ ਨੇ ਪਰਮੇਸ਼ਰ ਦੇ ਸੰਤ ਜਨਾਂ ਨਾਲ ਮਿਲ ਕੇ ਮਨ ਦੇ ਮੇਲੀ ਹੋ ਕੇ ਰਾਮ ਪਰਮੇਸ਼ਰ ਦੀ ਪ੍ਰਾਪਤੀ ਵਾਲੇ ਰਸ ਪ੍ਰੇਮ ਨੂੰ ਪਾਉਣਾ ਕੀਤਾ ਹੈ, ਹਮ ਤੋਂ ਭਾਵ ਅਸੀਂ ਉਹਨਾਂ ਦੇ ਉੱਪਰੋਂ ਬਲ ਬਲਲੇ ਬਲਹਾਰ ਕੁਰਬਾਨ ਜਾਂਦੇ ਹਾਂ। ਅਸੀਂ ਉਹਨਾਂ ਜਨਾਂ ਦੇ ਉੱਪਰੋਂ ਇੱਕ ਰਸ ਬਲਹਾਰ ਜਾਂਦੇ ਹਾਂ ਜਿਨ੍ਹਾਂ ਜਨਾਂ ਦੀਆਂ ਅਵਿਦਿਆ ਆਦਿ ਬਲ ਲੈ ਬਲ ਬਲਾਵਾਂ ਨੂੰ ਪਰਮੇਸ਼ਰ ਨੇ ਲੈ ਕੇ ਮੇਟ ਦਿੱਤਾ ਹੈ। ਅਸੀਂ ਉਹਨਾਂ ਜਨਾਂ ਦੇ ਉੱਪਰੋਂ ਬਲਹਾਰ ਜਾਂਦੇ ਜਿਨ੍ਹਾਂ ਜਨਾਂ ਨੇ ਗੁਰਾਂ ਦੇ ਪਾਸੋਂ ਵਿਵੇਕ ਰੂਪੀ ਬਲ ਲੈ ਲਿਆ, ਉਹਨਾਂ ਦੇ ਉੱਪਰੋਂ ਅਸੀਂ ਬਲਹਾਰ ਜਾਂਦੇ ਹਾਂ।
ਪੁਰਖੋਤਮ ਹਰ ਨਾਮ ਜਨ ਗਾਇਓ, ਸਭ ਦਾਲਦ ਦੁਖ ਦਲਲੇ। ਜਿਨ੍ਹਾਂ ਗੁਰਮੁਖ ਜਨਾਂ ਨੇ ਪੁਰਖੋਤਮ ਪੁਰਖਾਂ ਵਿੱਚ ਉੱਤਮ ਪੁਰਖ ਹਰ ਪਰਮੇਸ਼ਰ ਦੇ ਨਾਮ ਨੂੰ ਕੀਰਤਨ ਰੂਪ ਵਿੱਚ ਗਾਉਣਾ ਕੀਤਾ ਹੈ, ਉਹਨਾਂ ਦੇ ਪਰਮੇਸ਼ਰ ਨੇ ਸਾਰੇ ਅਵਿਦਿਆ ਆਦਿ ਕਰਕੇ ਪਏ ਦਾਲਦ ਦਲਿੱਦਰ ਤੇ ਜੰਮਣ ਮਰਨ ਦੇ ਦੁੱਖ ਨੂੰ ਦਲਲੇ ਕਹੀਏ ਦਲ ਨਾਸ਼ ਕਰ ਦਿੱਤਾ ਹੈ। ਵਿੱਚ ਦੇਹੀ ਦੋਖ ਅਸਾਧ ਪੰਚ ਧਾਤੂ, ਹਰ ਕੀਏ ਖਿਨ ਪਰਲੇ। ਇਸ ਦੇਹੀ ਕਾਇਆ ਦੇ ਵਿੱਚ ਅੰਦਰ ਪੰਜ ਧਾਤ ਕਹੀਏ ਪੰਜ ਕਾਮਾਂ ਦੇ ਇੱਕ ਅਸਾਧ ਨਾ ਸਾਧੇ ਜਾਣ ਵਾਲੇ ਸ਼ਬਦ ਸਪਰਸ਼ ਰੂਪ ਰਸ ਗੰਧ ਆਦਿ ਦੋਸ਼ ਆ, ਉਹ ਨਾਮ ਜਪਣ ਵਾਲੇ ਦੇ ਅੰਦਰੋਂ ਪਰਮੇਸ਼ਰ ਨੇ ਇੱਕ ਛਿਨ ਵਿੱਚ ਪਰਲੇ ਪਰਾਂ ਨਾਸ਼ ਕਰਨਾ ਕੀਤੇ ਹਨ। ਹਰ ਕੇ ਸੰਤ ਮਨ ਪ੍ਰੀਤ ਲਗਾਈ, ਜਿਉ ਦੇਖੈ ਸਸ ਕਮਲੇ। ਹਾਂ, ਪਰਮੇਸ਼ਰ ਦੇ ਸੰਤ ਜਨਾਂ ਨੇ ਮਨ ਵਿੱਚ ਗੁਰਾਂ ਦੁਆਰਾ ਨਾਮ ਨਾਲ ਇਉਂ ਪ੍ਰੀਤੀ ਲਗਾਉਣਾ ਕੀਤੀ ਹੈ ਜਿਵੇਂ ਸੱਸ ਚੰਦਰਮਾ ਨੂੰ ਦੇਖ ਕੇ ਕਮਲੇ ਕਵੀਆਂ ਖਿੜਦੀਆਂ, ਤਿਵੇਂ ਗੁਰੂ ਰੂਪ ਚੰਦਰਮਾ ਨੂੰ ਵੇਖ ਕੇ ਸਿੱਖਾਂ ਦੀਆਂ ਬੁੱਧ ਰੂਪ ਕਵੀਆਂ ਖਿੜ ਜਾਂਦੀਆਂ ਹਨ। ਉਨਵੈ ਘਨ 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 ਹਰ ਗਰਜੈ, ਮਨ ਬਿਗਸੈ ਮੋਰ ਮੁਰਲੇ। ਜਿਸ ਪ੍ਰਕਾਰ ਘਨ ਹਰ ਬੱਦਲ ਬਹੁਤਾ ਘਨ ਇਕ ਰਸ ਉਨਵੈ ਝੁਕ ਕੇ ਗਰਜੈ ਗਰਜਦਾ ਹੈ, ਤਾਂ ਮੋਰ ਤੇ ਮੁਰਲੇ ਮੋਰਨੀਆਂ ਦੇ ਮਨ ਹਿਰਦੇ ਬਿਗਸੈ ਪ੍ਰਸੰਨ ਆਨੰਦਿਤ ਹੁੰਦੇ ਆ, ਵਾ ਕਲਹਿਰੀ ਮੋਰਾਂ ਦੇ ਮਨ ਖਿੜਦੇ ਆ। ਇਸੇ ਪ੍ਰਕਾਰ ਜਦ ਗੁਰੂ ਰੂਪ ਬੱਦਲ ਬਹੁਤਾ ਇੱਕ ਰਸ ਝੁਕ ਕੇ ਭਾਵ ਦਿਆਲੂ ਹੋ ਕੇ ਪ੍ਰਭੂ ਪ੍ਰਾਪਤੀ ਵਾਲੀ ਉਪਦੇਸ਼ ਨੂੰ ਗਰਜੈ ਉਚਾਰਨ ਕਰਦੇ ਹਨ, ਤਦ ਸਿੱਖ ਸਿੱਖਣੀਆਂ ਰੂਪੀ ਮੋਰ ਮੋਰਨੀਆਂ ਦੇ ਮਨ ਪ੍ਰਸੰਨ ਆਨੰਦਿਤ ਹੁੰਦੇ ਆ, ਵਾ ਕਲਹਿਰੀ ਮੋਰ ਦੀ ਨਿਆਈਂ ਸ਼ੁਭ ਗੁਣਾਂ ਦੀ ਧਾਰਨਾ ਵਾਲੇ ਉੱਤਮ ਜਗਿਆਸੂਆਂ ਦੇ ਮਨ ਖਿੜ ਆਉਂਦੇ ਆ। ਹਮਰੈ ਸੁਆਮੀ ਲੋਚ ਹਮ ਲਾਈ, ਹਮ ਜੀਵਹਿ ਦੇਖ ਹਰ ਮਿਲੇ। ਹਮਰੈ ਤੋਂ ਭਾਵ ਸਾਡੇ ਸੁਆਮੀ ਮਾਲਕ ਪਰਮੇਸ਼ਰ ਨੇ ਆਪਣੇ ਨਾਮ ਨੂੰ ਜਪਣ ਲਈ ਹਮ ਸਾਡੀ ਲੋਚ ਇੱਛਾ ਲਾ ਦਿੱਤੀ ਹੈ। ਇਸ ਕਰਕੇ ਸਾਰਿਆਂ ਵਿੱਚ ਮਿਲੇ ਹੋਏ ਪਰਮੇਸ਼ਰ ਦੇ ਦਰਸ਼ਨ ਦੇਖ ਕਰਕੇ ਅਸੀਂ ਜੀਵੈ ਜਿਉਂਦੇ ਹਾਂ। ਜੇ ਅਸੀਂ ਪਰਮੇਸ਼ਰ ਦੇ ਦਰਸ਼ਨ ਵੇਖ ਕੇ ਉਸ ਨਾਲ ਮਿਲ ਜਾਈਏ ਤਾਂ ਹੀ ਸਾਡਾ ਆਤਮਿਕ ਜੀਵਨ ਵੱਲ ਜੀਵਣਾ ਹੁੰਦਾ। ਪਰਮੇਸ਼ਰ ਨੂੰ ਮਿਲੇ ਤਾਂ ਉਸ ਦੇ ਦਰਸ਼ਨ ਦੇਖ ਕੇ ਸਾਡਾ ਜਿਉਣਾ ਹੁੰਦਾ। ਜਨ ਨਾਨਕ ਹਰ ਅਮਲ ਹਰ ਲਾਏ, ਹਰ ਮੇਲੋ ਆਨੰਦ ਭਲੇ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਹੇ ਪਰਮੇਸ਼ਰ, ਸਾਨੂੰ ਜਨਾਂ ਨੂੰ ਤੁਸੀਂ ਆਪ ਆਪਣੇ ਹਰੀ ਨਾਮ ਦੇ ਜਪਣ ਰੂਪੀ ਅਮਲ ਨਸ਼ੇ ਦੇ ਵਿੱਚ ਲਾਉਣਾ ਕੀਤਾ ਹੈ। ਇਸ ਲਈ ਹੇ ਹਰੀ ਪਰਮੇਸ਼ਰ, ਤੁਸੀਂ ਸਾਨੂੰ ਜਨਾਂ ਨੂੰ ਆਪਣੇ ਸਰੂਪ ਦੇ ਨਾਲ ਮੇਲੋ ਮੇਲਣਾ ਕਰੋ, ਤਾਂ ਜੋ ਭਲੀ ਪ੍ਰਕਾਰ ਆਨੰਦ ਦੇ ਸਹਿਤ ਹੋਈਏ ਵਾ ਭਲੇ ਸ੍ਰੇਸ਼ਟ ਆਤਮਿਕ ਆਨੰਦ ਦੀ ਪ੍ਰਾਪਤੀ ਵਾਲੇ ਹੋਈਏ। ਵਾਹਿਗੁਰੂ ਵਾਹਿਗੁਰੂ Waheguru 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 Waheguru. Waheguru ji ਕਾ khalsa, waheguru ਜੀ ਕੀ ਫਤਿਹ।